ਨਾ ਬਿਲਕੁਲ ਵੀ ਉੱਲੀ ਨਹੀਂ ਲੱਗੂਗੀ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir ਚੈਨਲ ਤੇ ਹਾਜ਼ਰ ਹੋ ਗਈ ਹਾਂ ਜੀ ਅੱਜ ਦੀ ਵੀਡੀਓ ਲੈ ਕੇ ਔਲੇ ਦੇ ਅਚਾਰ ਦੀ। ਬਿਲਕੁਲ ਉੱਲੀ ਨਹੀਂ ਲੱਗੂਗੀ। ਇਹਦੇ ਵਾਸਤੇ ਆਪਾਂ ਨੂੰ ਕੀ ਕੁਛ ਕਰਨਾ ਪੈਂਦਾ ਹੈ, ਕਿੱਦਾਂ ਇਹ ਅਚਾਰ ਪਾਉਣਾ ਹੈ, ਆਪਾਂ ਨੇ ਕਿਹੜੇ ਕਿਹੜੇ ਇਨਗਰੀਡੀਐਂਟਸ ਆ ਜਿਹੜੇ ਇਹਦੇ ਵਿੱਚ ਵਰਤਣੇ ਆ। ਇਹ ਮੈਂ ਔਲੇ ਚੰਗੀ ਤਰ੍ਹਾਂ ਧੋ ਲਏ, ਸੁਕਾ ਲਏ, ਬਿਲਕੁਲ ਸਾਫ਼ ਕਰ ਲਏ, ਸੁੱਕੇ ਆ ਬਿਲਕੁਲ। ਇਹਨਾਂ ਦੇ ਉੱਤੇ ਪਾਣੀ ਦੀ ਇੱਕ ਬੂੰਦ ਵੀ ਨਹੀਂ ਇਹਦੇ ਵਿੱਚ ਜਾਣੀ ਚਾਹੀਦੀ ਅਚਾਰ 'ਚ। ਇਹ 1 ਕਿਲੋ ਔਲੇ ਲੈ ਲਏ ਮੈਂ, 300 ml ਆ ਜਿਹੜਾ ਆਪਾਂ ਨੇ ਤੇਲ ਲੈ ਲੈਣਾ। ਆਪਾਂ ਬਾਕੀ ਦੇਖਦੇ ਆ ਬਾਅਦ ਵਿੱਚ ਵੀ ਔਲੇ ਆ ਜਿਹੜੇ ਇਹ ਪੂਰੀ ਤਰ੍ਹਾਂ ਤੇਲ ਵਿੱਚ ਆ ਜਿਹੜੇ ਡੁੱਬੇ ਹੋਣੇ ਚਾਹੀਦੇ ਆ। ਇਹ ਆਪਾਂ ਨੇ ਬਣਾਉਣਾ ਕਿਵੇਂ ਆ ਅਚਾਰ, ਇਹ ਵੀਡੀਓ ਤੇ ਬਣੇ ਰਹੋ। ਤੇ ਇਹਦੇ ਵਿੱਚ ਆਪਾਂ ਇਨਗਰੀਡੀਐਂਟਸ ਕਿਹੜੇ ਕਿਹੜੇ ਵਰਤਣੇ ਆ। ਜਦੋਂ ਤੱਕ ਆਪਣਾ ਤੇਲ ਗਰਮ ਹੁੰਦਾ, ਉਦੋਂ ਤੱਕ ਮੈਂ ਤੁਹਾਨੂੰ ਦੱਸ ਦਵਾਂ ਕਿ ਮੈਂ ਇਹਦੇ ਵਿੱਚ ਕੀ ਕੁਝ ਪਾਉਣਾ ਹੈ। 5 ਗ੍ਰਾਮ ਕਾਲੀ ਮਿਰਚ ਲਈ ਆ ਮੈਂ, ਤੇ ਇਹਨੂੰ ਚੰਗੀ ਤਰ੍ਹਾਂ ਮੈਂ ਪੀਸ ਲੈਣਾ ਦਰਦਰੀ ਜੀ, ਇਦਾਂ ਕਰਕੇ। ਔਲਿਆਂ ਨੂੰ ਨਾ ਆਪਾਂ ਨੇ ਹੁਣ ਤੇਲ ਆਪਣਾ ਗਰਮ ਹੋ ਗਿਆ ਚੰਗਾ, ਇਹਦੇ ਵਿੱਚ ਪਾ ਦੇਣਾ। ਆਪਾਂ ਨੇ ਇਹਨਾਂ ਨੂੰ ਜ਼ਿਆਦਾ ਨਹੀਂ ਬਣਾਉਣਾ। ਇੱਧਰ ਮੈਂ ਬੰਦ ਕਰਤਾ ਗੈਸ ਆ ਜਿਹੜਾ, ਬਿਲਕੁਲ ਬੰਦ ਕਰਤਾ। ਇੱਕ ਵਾਰੀ ਤੇਲ ਆ ਜਿਹੜਾ ਪੂਰਾ ਗਰਮ ਹੋ ਗਿਆ। ਹੁਣ ਜਦ ਟੈਂਪਰੇਚਰ ਆ ਜਿਹੜਾ ਬਿਲਕੁਲ ਘੱਟ ਹੋ ਗਿਆ, ਹੁਣ ਆਪਾਂ ਨੇ ਮੀਡੀਅਮ ਤੋਂ ਘੱਟ ਅੱਗ ਰੱਖਣੀ ਹੈ ਇਹਦੇ ਹੇਠਾਂ। ਬਸ 2-4 ਮਿੰਟੇ ਰੱਖਣੇ ਆ ਉੱਪਰ, ਮਤਲਬ ਫੇਰ ਤੋਂ ਜਿਵੇਂ ਜਿੰਨਾ ਤੇਲ ਪਹਿਲਾਂ ਗਰਮ ਸੀ, ਉਨਾ ਹੀ ਤੇਲ ਗਰਮ ਹੋਣ ਤੋਂ ਬਾਅਦ ਆਪਾਂ ਨੇ ਫੇਰ ਬੰਦ ਕਰ ਦੇਣਾ ਇਹਨੂੰ। ਐਦਾਂ ਹੀ ਬਸ ਆਪਾਂ ਨੇ ਇੱਕ ਵਾਰੀ ਕਰਨਾ ਹੋਰ, ਉਸ ਤੋਂ ਬਾਅਦ ਆਪਾਂ ਨੇ ਇਹਨੂੰ ਠੰਡਾ ਕਰ ਲੈਣਾ। ਇੱਧਰ ਹੇਠਾਂ ਅੱਗ ਦੇਖ ਸਕਦੇ ਆ ਤੁਸੀਂ, ਮੀਡੀਅਮ ਤੋਂ ਘੱਟ ਰੱਖੀ ਹੋਈ ਆ ਮੈਂ। ਉਨੇ ਟਾਈਮ ਤੱਕ ਇਹ ਪਕਾਉਣਾ ਹੈ, ਜਿੰਨੇ ਟਾਈਮ ਤੱਕ ਇਹ ਜਿਹੜੇ ਕੁਦਰਤੀ ਆਲੇ ਦੁਆਲੇ ਤੇ ਪੀਸ ਹੋਣੇ ਸ਼ੁਰੂ ਹੋ ਜਾਂਦੇ ਆ ਨਾ, ਇਹ ਨਹੀਂ ਹੋਣੇ ਚਾਹੀਦੇ। ਬਸ ਇਸ ਤੋਂ ਬਾਅਦ ਆਪਾਂ ਨੇ ਇਹਨੂੰ ਬਿਲਕੁਲ ਬੰਦ ਕਰਕੇ ਠੰਡਾ ਕਰ ਲੈਣਾ। ਇਹਨੂੰ ਪ੍ਰੀਜ਼ਰਵ ਕਰਨ ਵਾਸਤੇ ਸਾਰਾ ਸਾਲ ਆਪਾਂ ਨੇ ਇਹਦੇ ਵਿੱਚ ਕੀ ਕੁਛ ਮਿਲਾਉਣਾ ਹੋਰ, ਇਹ ਕਿੱਦਾਂ ਸਾਲ ਭਰ ਕੀ 2 ਸਾਲ ਵੀ ਇਹਦੇ ਨਾਲ ਬਿਲਕੁਲ ਵੀ ਉੱਲੀ ਨਹੀਂ ਲੱਗੂਗੀ। ਤੁਸੀਂ ਕਿਵੇਂ ਰੱਖਣਾ ਇਹਨੂੰ ਪ੍ਰੀਜ਼ਰਵ ਕਰਕੇ, ਐਦਾਂ ਕਰਕੇ ਬਸ ਜਦ ਤੱਕ ਠੰਡਾ ਨਹੀਂ ਹੁੰਦਾ, ਇੱਥੋਂ ਨੀਚੇ ਤੋਂ ਬਸ ਐਦਾਂ ਉੱਪਰ ਤੇਲ ਪਾਈ ਜਾਣਾ ਆਪਾਂ ਨੇ। ਹੁਣ ਇਹਨੇ ਆਪਣੀ ਭਾਫ ਵਿੱਚ ਵੀ ਬਣੀ ਜਾਣਾ ਥੋੜਾ ਥੋੜਾ, ਬਸ ਟੁੱਟਣੇ ਨਹੀਂ ਚਾਹੀਦੇ ਇਹ, ਤੋੜਨੇ ਨਹੀਂ ਆਪਾਂ ਨੇ, ਹਲਕੇ ਹਲਕੇ ਸਖਤੇ ਹੋਣੇ ਚਾਹੀਦੇ ਆ। ਕੋਸੇ ਤੋਂ ਵੱਧ ਜ਼ਿਆਦਾ ਹੈ ਇਹ ਗਰਮ। ਤੇ 1 ਕਿਲੋ ਔਲਿਆਂ ਵਿੱਚ ਇਹ 150 ਗ੍ਰਾਮ ਆ ਜਿਹੜਾ ਆਪਾਂ ਨੇ ਚਿੱਟਾ ਨਮਕ ਪਾ ਦੇਣਾ, ਤੇ ਕਾਲਾ ਨਮਕ ਮੈਂ 10 ਗ੍ਰਾਮ ਲਿਆ।
ਥੋੜ੍ਹੇ ਜਿਹੇ ਚਿਲੀ ਫਲੇਕਸ, ਬਿਲਕੁਲ ਘੱਟ, ਜ਼ਿਆਦਾ ਮਿਰਚ ਨਹੀਂ ਪਸੰਦ ਕਰਦੇ, ਬਸ ਥੋੜ੍ਹੇ ਜਿਹੇ। ਤੇ 20 ਗ੍ਰਾਮ ਹਲਦੀ। ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ। ਇੰਗਰੀਡੀਐਂਟ ਇੱਕ ਹੋਰ ਵੀ ਹੈਗਾ ਜਿਹੜਾ ਕਿ ਇਹਨੂੰ ਹੋਰ ਵੀ ਜ਼ਿਆਦਾ ਲੰਬਾ ਸਮਾਂ ਪ੍ਰੀਜ਼ਰਵ ਕਰਨ ਵਿੱਚ ਮਦਦ ਕਰੂਗਾ, ਉਹ ਹੈ ਇਹ ਇੱਕ ਨਿੰਬੂ। ਇੱਕ ਨਿੰਬੂ ਦਾ ਰਸ ਵੀ ਪਾਉਣਾ ਆਪਾਂ ਨੇ, ਐਦਾਂ ਕੱਟ ਲੈਣਾ। ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਬਿਲਕੁਲ ਠੰਡਾ ਹੋਣ ਦੇਣਾ ਇਹਨੂੰ। ਸ਼ੀਸ਼ੇ ਦੇ ਜਾਰ ਵਿੱਚ ਪਾ ਕੇ ਰੱਖਣਾ ਹੈ। ਇਹ ਬਿਲਕੁਲ ਵੀ ਇੱਕ ਬੂੰਦ ਵੀ ਇਹਦੇ ਵਿੱਚ ਪਾਣੀ ਦੀ ਨਹੀਂ ਹੋਣੀ ਚਾਹੀਦੀ। ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਔਲੇ ਦਾ ਅਚਾਰ ਆਪਣਾ ਬਣ ਕੇ ਤਿਆਰ। ਸਾਲ ਭਰ ਰੱਖੋ, 2 ਸਾਲ ਭਰ ਰੱਖੋ, ਕਦੇ ਖਰਾਬ ਨਹੀਂ ਹੋਊਗਾ। ਇਹ 2 ਕੁ ਇੰਚ ਜਿਹੜੇ ਔਲੇ ਆ ਉੱਤੇ ਆ, 3 ਕੁ ਇੰਚ, ਕਿਉਂਕਿ ਇੰਨੀ ਆਪਾਂ ਨੂੰ ਬਰਤਨ ਆ ਜਿਹੜਾ ਆਪਾਂ ਨੇ ਲੈਣਾ ਕੱਚ ਦਾ, ਉਹ ਖੁੱਲ੍ਹਾ ਹੋਣਾ ਚਾਹੀਦਾ ਤਾਂ ਕਿ ਆਪਾਂ ਇਹਨੂੰ ਰੋਜ਼ ਹਿਲਾ ਸਕੀਏ। ਤੇ ਜਦੋਂ ਜਦੋਂ ਆਪਾਂ ਇਹਨਾਂ ਨੂੰ ਉੱਪਰਲਿਆਂ ਨੂੰ ਵਰਤ ਲੈਣਾ, ਓਨੇ ਟਾਈਮ ਤੱਕ ਤਾਂ ਵੈਸੇ ਵੀ ਨਹੀਂ ਖਰਾਬ ਹੁੰਦੇ, ਤੇ ਆਪਣਾ ਬਾਕੀ ਦਾ ਨਮਕ ਤੇ ਤੇਲ ਦੇ ਵਿੱਚ ਇਹਨੇ ਡੁੱਬਿਆ ਰਹਿਣਾ। ਤੇ ਕੁਛ ਇਹਦੇ ਵਿੱਚ ਨਿੰਬੂ ਦਾ ਸੱਤ ਵੀ ਪਾਤਾ ਥੋੜ੍ਹਾ ਜਿਹਾ, ਇਸੇ ਕਰਕੇ ਇਹਨਾਂ ਨੇ ਖਰਾਬ ਨਹੀਂ ਹੋਣਾ। ਇਹੀ ਕਾਰਨ ਹੈ ਇਹ ਸਾਲ ਭਰ, 2 ਸਾਲ ਵੀ ਖਰਾਬ ਨਹੀਂ ਹੁੰਦਾ, ਕੋਈ ਉੱਲੀ ਨਹੀਂ ਲੱਗਦੀ। ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ, ਬਿਲਕੁਲ ਵੀ ਇੱਕ ਬੂੰਦ ਵੀ ਪਾਣੀ ਦੀ ਨਹੀਂ ਜਾਣੀ ਚਾਹੀਦੀ ਤੇ ਇਹਨੂੰ ਹਿਲਾਉਂਦੇ ਰਹਿਣਾ। ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ ਵੀ ਤੁਸੀਂ ਬਣਾਇਆ ਸੀ ਜਾਂ ਨਹੀਂ। ਤੇ ਐਦਾਂ ਆਪਾਂ ਪ੍ਰੀਜ਼ਰਵ ਕਰਕੇ ਨਮਕ ਵਾਲਾ ਵੀ ਜਿਹੜਾ ਅਚਾਰ ਆ, ਇਹ ਔਲੇ ਆ ਜਿਹੜੇ ਖਾ ਸਕਦੇ ਆ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਹਾਈਪ ਵੀ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Bye bye.